ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel ਤੇ ਜੀ। ਅੱਜ ਆਪਾਂ ਸ਼ਬਦ ਕਰਾਂਗੇ ਜੀ, hum dolat bedi paap bhari hai, ਪਵਨ ਲਗੈ ਮਤ ਜਾਈ। ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤਾ ਹੋਣਾ ਜੀ। ਪਹਿਲਾਂ ਆਪ ਜੀ ਨੂੰ ਸਾਰਾ ਗਾ ਕੇ ਸੁਣਾਵਾਂਗੇ ਜੀ, ਫਿਰ ਹੌਲੀ ਹੌਲੀ ਕਰਕੇ ਦੱਸਾਂਗੇ ਤੁਹਾਨੂੰ। ਇਸ ਸਕੇਲ ਤੋਂ ਮੇਰੇ ਵੀਰ ਵੀ ਪੜ੍ਹ ਸਕਦੇ ਨੇ ਜੀ। ਬਾਕੀ ਤੁਹਾਨੂੰ ਸਕੇਲ ਨੀਵਾਂ ਲੱਗਦਾ ਹੈ ਤਾਂ ਤੁਸੀਂ ਆਪਣੇ ਸਕੇਲ ਤੋਂ ਕਰ ਸਕਦੇ ਹੋ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ ਜੋ ਚੈਨਲ ਵਿੱਚ ਨਵੇਂ ਨੇ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਹੜੇ ਚੈਨਲ ਵਿੱਚ ਪੁਰਾਣੇ ਨੇ ਜੀ, ਜੁੜੇ ਹੋਏ ਨੇ ਚੈਨਲ ਦੇ ਨਾਲ, ਉਹ ਜ਼ਰੂਰ ਧਿਆਨ ਨਾਲ ਦੇਖਣ ਜੀ ਵੀਡੀਓ ਨੂੰ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ।
hum dolat bedi paap bhari hai, hum dolat bedi paap bhari hai, hum dolat bedi paap bhari hai, ਪਵਨੀ ਲਗੇ ਮਤ ਜਾਈ, ਪਵਨੀ ਲਗੇ ਮਤ ਜਾਈ, ਪਵਨੀ ਲਗੇ ਮਤ ਜਾਈ, ਪਵਨੀ ਲਗੇ ਮਤ ਜਾਈ, hum dolat bedi paap bhari hai, hum dolat bedi paap bhari hai। ਸਨਮੁਖ ਸਿੱਧ ਭੇਟਣ ਕੋ ਆਏ, ਸਨਮੁਖ ਸਿੱਧ ਭੇਟਣ ਕੋ ਆਏ, ਨੇਹ ਚੋਂ ਦੇ ਵਡਿਆਈ, ਨੇਹ ਚੋਂ ਦੇ ਵਡਿਆਈ। ਗੁਰ ਤਾਰੇ ਤਾਰਨ ਹਾਰਿਆ, ਗੁਰ ਤਾਰੇ ਤਾਰਨ ਹਾਰਿਆ, ਦੇਹ ਭਗਤੀ ਪੂਰਨ ਅਬਿਨਾਸੀ। ਦੇਹ ਭਗਤੀ ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ। ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ। Hum dolat bedi paap bhari hai, hum dolat bedi paap bhari hai. ਸਿੱਧ ਸਾਧਕ ਜੋਗੀ ਅਰ ਜੰਗਮ, ਸਿੱਧ ਸਾਧਕ ਜੋਗੀ ਅਰ ਜੰਗਮ, ਏਕ ਸਿੱਧ ਜਿਨ ਧਿਆਇਆ, ਏਕ ਸਿੱਧ ਜਿਨ ਧਿਆਇਆ। ਪਰਸਤ ਪੈਰ ਸੀਜਤ ਤੇ ਸੁਆਮੀ, ਪਰਸਤ ਪੈਰ ਸੀਜਤ ਤੇ ਸੁਆਮੀ, ਅੱਖਰ ਜਿਨ ਕੋ ਆਇਆ। ਅੱਖਰ ਜਿਨ ਕੋ ਆਇਆ, ਅੱਖਰ ਜਿਨ ਕੋ ਅੱਖਰ ਜਿਨ ਕੋ ਆਇਆ, ਅੱਖਰ ਜਿਨ ਕੋ ਆਇਆ। ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ। ਜਪ ਤਪ ਸੰਜਮ ਕਰਮ ਨਾ ਜਾਣਾ, ਜਪ ਤਪ ਸੰਜਮ ਕਰਮ ਨਾ ਜਾਣਾ। ਨਾਮ ਜਪੀ ਪ੍ਰਭ ਤੇਰਾ, ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ, ਗੁਰ ਪਰਮੇਸ਼ਰ ਨਾਨਕ ਭੇਟਿਓ। ਸਾਚੈ ਸ਼ਬਦ ਨਿਬੇਰਾ, ਸਾਚੈ ਸ਼ਬਦ ਨਿਬੇਰਾ, ਸਾਚੈ ਸ਼ਬਦ ਨਿਬੇਰਾ, ਸਾਚੈ ਸ਼ਬਦ ਨਿਬੇਰਾ। ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ। ਪਵਨ ਲਗੈ ਮਤ ਜਾਈ, ਪਵਨ ਲਗੈ ਮਤ ਜਾਈ। ਹਮ ਡੋਲਤ ਬੇੜੀ ਪਾਪ ਭਰੀ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਾਪ ਭਰੀ ਹੈ, ਪਾਪ ਭਰੀ ਹੈ।
ਹਾਂਜੀ, ਇੱਦਾਂ ਤੁਸੀਂ ਸਾਰਾ ਸ਼ਬਦ ਕਰ ਲੈਣਾ ਜੀ। ਇੱਕ ਵਾਰੀ ਤੁਸੀਂ ਹੌਲੀ ਹੌਲੀ ਵੇਖ ਲਓ।
ਹਮ ਡੋਲਤ ਪਾ ਮਾ ਮਾ ਪਾ ਮਾ ਗਾ।
ਇਸ 'ਚ ਗਾ ਤੇ ਰੇ ਦੋਨੋਂ ਹੀ ਕੋਮਲ ਲੱਗਣਗੇ।
ਪਾ ਮਾ ਮਾ ਪਾ ਮਾ ਗਾ ਗਾ ਮਾ ਗਾ ਰੇ, ਰੇ ਗਾ ਪਾ ਮਾ ਗਾ ਗਾ, ਨੀ ਰੇ ਮਾ ਗਾ ਗਾ।
ਦੇਖੋ ਜੀ ਧਿਆਨ ਨਾਲ।
ਪਾ ਮਾ ਮਾ ਪਾ ਮਾ ਗਾ ਗਾ ਮਾ ਗਾ ਰੇ, ਰੇ ਗਾ ਪਾ ਮਾ ਗਾ ਗਾ, ਨੀ ਰੇ ਮਾ ਗਾ ਗਾ। ਹਮ ਡੋਲਤ ਬੇੜੀ paap bhari hai।
ਨੀ ਵੀ ਕੋਮਲ, ਰੇ ਵੀ ਕੋਮਲ, ਗਾ ਵੀ ਕੋਮਲ, ਧਾ ਵੀ ਕੋਮਲ। ਇਹ ਭੈਰਵੀ ਥਾਟ ਦਾ ਹੀ ਹੈ ਜੀ, ਇਹ ਟੱਚ ਕਰਦਾ ਸ਼ਬਦ ਹੈ। ਦੇਖੋ।
hum dolat bedi paap bhari hai, ਆ ਨੀ ਰੇ ਗਾ ਮਾ ਗਾ ਗਾ।
ਅੱਗੇ ਦੇਖੋ ਜੀ।
ਪਵੜੀ ਲਗੇ ਮਤ ਜਾਈ, ਪਾ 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 ਮਾ ਪਾ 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 ਮਾ ਪਾ ਨੀ ਧਾ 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 ਨੀ, ਪਾ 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 ਮਾ ਪਾ ਧਾ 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 ਨੀ, ਪਾ ਧਾ ਪਾ ਮਾ ਗਾ ਰੇ ਸਾ ਰੇ ਗਾ, ਪਾ ਧਾ ਪਾ ਮਾ ਗਾ ਰੇ ਸਾ ਰੇ ਗਾ।
ਅੱਗੇ ਅੰਤਰਾ ਦੇਖ ਲਓ ਜੀ।
ਨੀ ਨੀ ਧਾ ਨੀ ਧਾ ਪਾ ਮਾ ਪਾ ਧਾ ਸਾ ਨੀ ਧਾ ਨੀ, ਨੀ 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 ਧਾ ਨੀ ਧਾ ਪਾ ਮਾ ਪਾ ਧਾ ਸਾ ਨੀ ਧਾ ਨੀ, ਨੀ ਨੀ ਸਾ ਰੇ, ਨੀ ਨੀ ਸਾ ਰੇ ਸਾ ਨੀ ਸਾ ਧਾ ਨੀ ਨੀ।
ਇੱਥੋਂ ਕ੍ਰੋਸਿੰਗ ਕਰਾਂਗੇ ਆਪਾਂ।
ਨੀ ਨੀ ਸਾ ਰੇ ਸਾ ਨੀ ਸਾ ਧਾ ਨੀ ਨੀ।
ਨੇਹ ਚੋਂ ਦੇ ਵਡਿਆਈ।
ਉਵੇਂ ਬੈਕ ਆ ਜਾਣਾ।
ਨੇਹ ਚੋਂ ਦੇ ਵਡਿਆਈ, ਪਾ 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 ਮਾ ਪਾ ਨੀ ਧਾ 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 ਨੀ ਪਾ ਧਾ ਪਾ ਮਾ ਗਾ ਰੇ ਸਾ ਰੇ ਗਾ।
ਬਾਕੀ ਜੀ ਕੋਈ ਵੀ ਗੱਲ ਸਮਝ ਨਹੀਂ ਆਉਂਦੀ ਜੀ, ਤੁਸੀਂ ਕਮੈਂਟਸਾਂ ਵਿੱਚ ਪੁੱਛ ਸਕਦੇ ਹੋ। ਬਾਕੀ ਤੁਹਾਨੂੰ Notation ਜੀ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਮਿਲਦੇ ਹਾਂ ਤੁਹਾਨੂੰ ਅਗਲੇ ਲੈਸਨ ਵਿੱਚ ਜਲਦ ਹੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।